ਸਿੱਖਣਾ ਚਾਹੁੰਦੇ ਹੋ ਸਭ ਤੋਂ ਆਸਾਨ, ਦੁਨੀਆ ਦੀ ਸਭ ਤੋਂ ਸੌਖੀ ਰੈਸਪੀ ਤੇ ਟੇਸਟੀ ਮਿਠਾਈ, ਤਾਂ ਵੀਡੀਓ ਨੂੰ ਆ ਜਿਹੜਾ ਤੁਹਾਨੂੰ ਪੂਰਾ ਦੇਖਣਾ ਪਊਗਾ। ਇਸ ਤਰ੍ਹਾਂ ਦੀ ਰੈਸਪੀ ਤੁਹਾਨੂੰ ਉੱਦਾਂ ਨਹੀਂ ਮਿਲੂਗੀ। ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਤੇ ਆਪਾਂ ਬਣਾ ਵੀ ਸਿਰਫ ਥੋੜੇ ਟਾਈਮ ਦੇ ਵਿੱਚ ਲਈ ਆ ਤੇ ਥੋੜੇ ਸਮਾਨ ਦੇ ਨਾਲ ਬਣਾ ਲਈ ਆ। ਸਭ ਤੋਂ ਜ਼ਿਆਦਾ ਜ਼ਰੂਰੀ ਇਹ ਆ। ਦੇਖਣ 'ਚ ਕਿੰਨੀ ਜ਼ਿਆਦਾ ਪਿਆਰੀ ਲੱਗ ਰਹੀ ਆ, ਖਾਣ 'ਚ ਬਹੁਤ ਹੀ ਜ਼ਿਆਦਾ ਟੇਸਟੀ ਆ। ਟੇਸਟ ਇਹਦਾ ਬਹੁਤ ਹੀ ਜ਼ਿਆਦਾ ਲਾਜਵਾਬ ਹੈ। ਬਹੁਤ ਹੀ ਅਮੇਜ਼ਿੰਗ ਤੇ ਟੇਸਟੀ ਵਾਲੇ ਪੇੜੇ ਆਪਣੇ ਬਣ ਕੇ ਤਿਆਰ ਹੋ ਗਏ ਆ। ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ ਤੇ ਬਣਾਉਣੇ ਬਹੁਤ ਹੀ ਜ਼ਿਆਦਾ ਸੌਖੇ ਨੇਗੇ। ਇੰਨੇ ਕਲਰਫੁਲ ਜੇ ਬਣਾ ਲਏ ਆ, ਲੱਗਦਾ ਹੀ ਨਹੀਂ ਹੈਗਾ ਤੁਸੀਂ ਬਾਜ਼ਾਰ ਤੋਂ ਲਏ ਆ ਜਾਂ ਫਿਰ ਤੁਸੀਂ ਇਹ ਚੀਜ਼ ਘਰੇ ਬਣਾਈ ਆ। ਇੰਨੀ ਜ਼ਿਆਦਾ ਪਿਆਰੀ ਬਣੀ ਆ, ਦੇਖਣ 'ਚ ਕਿੰਨੀ ਜ਼ਿਆਦਾ ਪਿਆਰੀ ਲੱਗਦੀ ਆ, ਖਾਣ 'ਚ ਵੀ ਟੇਸਟੀ ਆ ਤੇ ਬਣਾਉਣੀ ਬਹੁਤ ਜ਼ਿਆਦਾ ਈਜ਼ੀ ਆ। ਤੁਸੀਂ ਕਿਸੇ ਵੀ ਤਿਉਹਾਰ ਤੇ ਇਹਨੂੰ ਬਣਾ ਕੇ ਖਾ ਸਕਦੇ ਹੋ। ਇੰਨੀ ਜ਼ਿਆਦਾ ਪਿਆਰੇ ਪੇੜੇ ਆ ਜਿਹੜੇ, ਜਿੰਨੇ ਦੇਖਣ 'ਚ ਪਿਆਰੇ ਆ ਉਨੇ ਹੀ ਖਾਣ 'ਚ ਟੇਸਟੀ ਆ ਤੇ ਬਹੁਤ ਹੀ ਜ਼ਿਆਦਾ ਸੌਫਟ ਬਣੇ ਨੇਗੇ। ਇਸ ਤਰ੍ਹਾਂ ਦਾ ਇਹਨਾਂ ਦਾ ਟੈਕਸਚਰ ਬਣਿਆ ਹੈ। ਹੁਣ ਜਿੱਦਾਂ ਸਰਦੀ ਦਾ ਮੌਸਮ ਆ, ਤੁਸੀਂ ਇਹਨਾਂ ਨੂੰ ਸਟੋਰ ਕਰਕੇ ਵੀ ਰੱਖ ਸਕਦੇ ਹੋ। 10 ਤੋਂ 15 ਦਿਨ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ ਜਾਂ ਫਿਰ 5-4 ਦਿਨ ਪਹਿਲਾਂ ਵੀ ਬਣਾ ਕੇ ਰੱਖ ਸਕਦੇ ਹੋ। ਇਹ ਬਿਲਕੁਲ ਵੀ ਬਾਸੀ ਨਹੀਂ ਹੋਣਗੇ, ਫਰੈਸ਼ ਰਹਿਣਗੇ ਹਮੇਸ਼ਾ, ਜੇ ਕੁਛ ਦਿਨ ਤੁਸੀਂ ਇਹਨੂੰ ਪਹਿਲਾਂ ਬਣਾ ਕੇ ਰੱਖ ਲਵੋਗੇ। ਅੱਜ ਕੱਲ੍ਹ ਤਾਂ ਵੈਸੇ ਹੀ ਮੌਸਮ ਬਹੁਤ ਵਧੀਆ ਹੈ, ਚੀਜ਼ਾਂ ਜਲਦੀ ਖਰਾਬ ਨਹੀਂ ਹੁੰਦੀਆਂ ਹੈਗੀਆਂ। 10 ਤੋਂ 15 ਦਿਨ ਇਹਨਾਂ ਨੇ ਬਿਲਕੁਲ ਵੀ ਖਰਾਬ ਨਹੀਂ ਹੋਣਾ ਹੈਗਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਨਾਰੀਅਲ ਦੀ ਬਹੁਤ ਹੀ ਟੇਸਟੀ ਤੇ ਪਿਆਰੀ ਜੀ ਮਿਠਾਈ। ਤੁਸੀਂ ਕੀ ਘਰੇ ਬਣਾਉਂਦੇ ਹੋ ਦੀਵਾਲੀ ਨੂੰ, ਕਿਹੜੀ ਮਿਠਾਈ ਤੁਸੀਂ ਬਣਾਉਂਦੇ ਹੋ ਜਾਂ ਕਿਹੜੀ ਮਿਠਾਈ ਬਣਾਉਣੀ ਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਟਾਈਮ ਖਰਾਬ ਨਹੀਂ ਕਰਦੇ, ਬਣਾਉਣਾ ਸ਼ੁਰੂ ਕਰਦੇ ਹਾਂ। ਬਿਨਾਂ ਗੈਸ ਵਾਲੇ ਬਣਾਉਣ ਜਾ ਰਹੇ ਹਾਂ ਆਪਾਂ ਨਾਰੀਅਲ ਦੀ ਮਿਠਾਈ। ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ ਤੇ ਬਣਾਉਣੀ ਬਹੁਤ ਜ਼ਿਆਦਾ ਸੌਖੀ ਆ, ਬਿਲਕੁਲ ਸੌਖੇ ਤਰੀਕੇ ਨਾਲ ਬਣਾ ਲਵਾਂਗੇ। ਉਹਦੇ ਲਈ ਸਭ ਤੋਂ ਪਹਿਲਾਂ ਤੁਸੀਂ ਕੋਈ ਵੀ ਕੱਪ ਕੌਲੀ ਸੈੱਟ ਕਰ ਲਓ, ਫਿਰ ਉਸੇ ਨਾਲ ਸਾਰਾ ਨਾਪ ਆ ਜਿਹੜਾ ਕਰਨਾ ਹੈ। ਆਪਾਂ ਜਿੰਨੀ ਕੁ ਮਿਠਾਈ ਤੁਸੀਂ ਬਣਾਉਣੀ ਆ ਉਨੀ ਕੁ ਬਣਾ ਸਕਦੇ ਹੋ। 2 ਕੱਪ ਆ ਜਿਹੜੇ, ਆਪਾਂ ਇੱਕ ਕੱਪ ਸੈੱਟ ਕਰ ਲਿਆ। 2 ਕੱਪ ਆਪਾਂ ਨਾਰੀਅਲ ਦਾ ਬੁਰਾਦਾ ਲਵਾਂਗੇ। ਨਾਰੀਅਲ ਦਾ ਬੁਰਾਦਾ ਆਪਾਂ 2 ਕੱਪ ਪਾ ਲਿਆ ਏ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਪੌਣਾ ਕੁ ਕੱਪ ਹੈਗਾ ਇਹ, ਅੱਧਾ ਕੁ, ਪੌਣਾ ਤਾਂ ਹੈ ਹੀ ਨਹੀਂ, ਅੱਧਾ ਕੱਪ ਹੈ ਇਹ। ਸੁੱਕੇ ਦੁੱਧ ਦਾ ਪਾਵਾਂਗੇ, ਜੇ ਘੱਟ ਲੱਗੂਗਾ ਤਾਂ ਥੋੜਾ ਜਿਹਾ ਹੋਰ ਪਾ ਲਵਾਂਗੇ। ਬਾਈਂਡਿੰਗ ਵਾਸਤੇ ਪਾਵਾਂਗੇ, ਹੋਰ ਇਹਦਾ ਕੋਈ ਵੀ ਕੰਮ ਨਹੀਂ ਹੈਗਾ। ਜੇ ਤੁਸੀਂ ਇਦਾਂ ਹੀ ਬਣਾਓਗੇ ਫਿਰ ਬਾਈਂਡਿੰਗ ਨਹੀਂ ਹੋਣੀ ਹੈਗੀ। ਸੁੱਕੇ ਦੁੱਧ ਨਾਲ ਬਾਈਂਡਿੰਗ ਵਧੀਆ ਹੋ ਜਾਂਦੀ ਹੈ ਤੇ ਖੋਏ ਵਰਗਾ ਟੇਸਟ ਆਉਂਦਾ ਹੈ। ਉਸ ਤੋਂ ਬਾਅਦ ਆਪਾਂ 2 ਕੱਪ ਨਾਰੀਅਲ ਦਾ ਬੁਰਾਦਾ ਲਿਆ, ਆਪਾਂ 1 ਕੱਪ ਚੀਨੀ ਪਾਵਾਂਗੇ। ਬਾਕੀ ਤੁਸੀਂ ਆਪਣੀ ਮਿੱਠੇ ਦੇ ਹਿਸਾਬ ਨਾਲ ਪਾ ਸਕਦੇ ਹੋ, ਘੱਟ ਖਾਂਦੇ ਹੋ ਤਾਂ ਘੱਟ ਪਾ ਲਓ, ਜ਼ਿਆਦਾ ਖਾਂਦੇ ਹੋ ਤਾਂ ਜ਼ਿਆਦਾ ਪਾ ਲਓ। ਦੇਸੀ ਖੰਡ, ਦੇਸੀ ਬੂਰਾ ਵੀ ਪਾ ਸਕਦੇ ਹੋ, ਆਪਾਂ ਚੀਨੀ ਪੀਸ ਕੇ ਪਾਵਾਂਗੇ। ਇਹਦੇ ਵਿੱਚ ਹੋਰ ਕੋਈ ਵੀ ਫਲੇਵਰ ਆਪਾਂ ਨਹੀਂ ਐਡ ਕਰਾਂਗੇ, ਨਾਰੀਅਲ ਦਾ ਹੀ ਫਲੇਵਰ ਹੈ ਜਿਹੜਾ ਆਪਾਂ ਰੱਖਾਂਗੇ। ਤੇ ਇਹਨੂੰ ਲੈਂਦੇ ਆਪਾਂ ਪੀਸ। ਪੀਸ ਕੇ ਚੀਨੀ ਆ ਜਿਹੜੀ ਛਾਣ ਲੈਣੀ ਆ, ਨਹੀਂ ਤਾਂ ਫਿਰ ਤੁਹਾਨੂੰ ਦਾਣੇ ਨਜ਼ਰ ਆਉਣਗੇ।
ਸਾਰਾ ਕੁਝ ਜਦੋਂ ਆਪਾਂ ਪਾ ਲਿਆ, ਆਪਾਂ ਚੀਨੀ ਵੀ ਇਹਦੇ ਵਿੱਚ ਐਡ ਕਰ ਲਵਾਂਗੇ। ਮੈਂ ਚੀਨੀ ਆ ਜਿਹੜੀ ਛਾਣ ਲਈ ਸੀਗੀ। ਚੀਨੀ ਆਪਾਂ, ਤੁਸੀਂ ਆਪਣਾ ਮਿੱਠਾ ਆਪਣੇ ਹਿਸਾਬ ਨਾਲ ਐਡ ਕਰ ਸਕਦੇ ਹੋ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਮਿਕਸ ਕਰ ਦੇਵਾਂਗੇ ਇਹਨੂੰ ਪਹਿਲਾਂ। ਕੌਲਾ ਥੋੜਾ ਛੋਟਾ ਹੀ ਪੈ ਰਿਹਾ ਹੈ। ਹੁਣ ਇਹਦੇ ਵਿੱਚ ਥੋੜਾ ਥੋੜਾ ਕਰਕੇ ਤੁਸੀਂ ਦੁੱਧ ਐਡ ਕਰਨਾ ਹੈ। ਪਹਿਲਾਂ ਹੀ ਇੱਕਦਮ ਤੁਸੀਂ ਦੁੱਧ ਐਡ ਨਹੀਂ ਕਰਨਾ ਹੈਗਾ, ਨਹੀਂ ਤਾਂ ਫਿਰ ਬਿਲਕੁਲ ਪਤਲਾ ਹੋ ਜਾਊਗਾ, ਫਿਰ ਤੁਹਾਨੂੰ ਸਮਾਨ ਆ ਜਿਹੜਾ ਹੋਰ ਐਡ ਕਰਨਾ ਪਊਗਾ। ਜੇ ਹੋ ਵੀ ਜਾਂਦਾ ਕਈ ਵਾਰੀ, ਤਾਂ ਤੁਸੀਂ ਜਿਹੜਾ ਥੋੜਾ ਜਿਹਾ ਨਾਰੀਅਲ ਦਾ ਬਰਾਦਾ ਤੇ ਸੁੱਕਾ ਦੁੱਧ ਹੋਰ ਐਡ ਕਰ ਲਓ। ਪਹਿਲਾਂ ਹੀ ਕੋਸ਼ਿਸ਼ ਕਰੋ ਕਿ ਇੰਨਾ ਕਰੋ ਹੀ ਨਾ ਕਿ ਪਤਲਾ ਹੋ ਜਾਵੇ ਦੁੱਧ, ਓਨਾ ਕੁ ਐਡ ਕਰੋ ਇਹਦੇ ਵਿੱਚ। ਇੰਨਾ ਕੁ ਮਿਕਸ ਕਰਨਾ ਹੈ ਤੁਸੀਂ ਕਿ ਇਹਦੀ ਮਿਠਾਈ ਆ ਜਿਹੜੀ ਤੁਸੀਂ ਕੋਈ ਵੀ ਸ਼ੇਪ ਦੇਣਾ ਚਾਹੋ, ਉਹੀ ਸ਼ੇਪ ਆ ਜਿਹੜੀ ਮਿਠਾਈ ਦੀ ਤੁਸੀਂ ਦੇ ਸਕੋ। ਇਦਾਂ ਤੁਸੀਂ ਹੱਥ ਦੇ ਵਿੱਚ ਇਹਨੂੰ ਬਾਈਂਡ ਕਰਕੇ ਦੇਖ ਲੈਣਾ, ਬਾਈਂਡ ਹੋ ਰਿਹਾ ਮਤਲਬ ਇਹ ਬਿਲਕੁਲ ਪਰਫੈਕਟ ਆ ਤੇ ਇਹਦੀ ਮਿਠਾਈ ਆਪਾਂ ਬਣਾ ਲਵਾਂਗੇ। ਇਸ ਤਰ੍ਹਾਂ ਨਾਰੀਅਲ ਦੀ ਜਿਹੜੀ ਟੇਸਟੀ ਮਿਠਾਈ ਬਣਾਉਣ ਵਾਸਤੇ ਆਪਣਾ ਪੇਸਟ ਰੈਡੀ ਹੋ ਗਿਆ। ਤੁਸੀਂ ਕੋਈ ਵੀ ਸ਼ੇਪ ਆ ਜਿਹੜੀ ਦੇਣਾ ਚਾਹੁੰਦੇ ਹੋ, ਉਹ ਦੇ ਸਕਦੇ ਹੋ। ਆਪਾਂ ਇਸ ਤਰ੍ਹਾਂ ਦੇ ਗੋਲ-ਗੋਲ ਸ਼ੇਪ ਦੇ ਵਿੱਚ ਪੇੜੇ ਜਿਹੇ ਬਣਾ ਲਵਾਂਗੇ। ਤੁਸੀਂ ਕਿਸੇ ਵੀ ਸ਼ੇਪ ਦੇ ਵਿੱਚ ਬਣਾ ਸਕਦੇ ਹੋ। ਤੁਸੀਂ ਫੋਇਲ ਪੇਪਰ ਦੇ ਨਾਲ ਵੀ ਇਹ ਜਿਹੜਾ ਇਹਨੂੰ ਸੈੱਟ ਕਰ ਸਕਦੇ ਹੋ, ਉਸ ਤਰ੍ਹਾਂ ਵੀ ਬਹੁਤ ਹੀ ਜ਼ਿਆਦਾ ਵਧੀਆ ਬਣ ਜਾਂਦਾ। ਇੱਕ ਵਾਰੀ ਬਣਾ ਲਓ। ਆਪਾਂ ਇਦਾਂ ਛੋਟੇ-ਛੋਟੇ ਬਣਾ ਲਵਾਂਗੇ ਸਾਰੇ ਪੀਸਸ। ਤੁਸੀਂ ਵੱਡਾ ਬਣਾਉਣਾ, ਇਦਾਂ ਵੱਡਾ ਬਣਾ ਕੇ ਉਹਨੂੰ ਕੱਟ ਵੀ ਕਰ ਸਕਦੇ ਹੋ। ਇਸ ਤਰ੍ਹਾਂ ਵੱਡਾ ਜਿਹੜਾ ਵੱਡਾ ਆਸਾਨ ਬਣ ਜੂਗਾ, ਜਲਦੀ ਬਣ ਜੂਗਾ। ਤੇ ਕੱਟ ਕਰ ਲਓ ਇਹਨੂੰ ਦੋ ਪੀਸਿਸ, ਤਿੰਨ ਪੀਸਿਸ ਦੇ ਵਿੱਚ, ਜਿਹਦੇ ਵਿੱਚ ਵੀ ਕੱਟ ਕਰਨਾ ਹੈ। ਇਹ ਪਹਿਲਾਂ ਹੀ ਟੁੱਟ ਗਿਆ। ਇਸ ਤਰ੍ਹਾਂ ਆਪਾਂ ਸੈੱਟ ਕਰ ਲਵਾਂਗੇ। ਇਸ ਤਰ੍ਹਾਂ ਹੀ ਆਪਾਂ ਸਾਰੇ ਪੀਸ ਆ ਜਿਹੜੇ ਸੇਮ ਇਦਾਂ ਹੀ। ਤੁਸੀਂ ਇਹਦੇ ਲੱਡੂ ਬਣਾਉਣੇ ਆ, ਲੱਡੂ ਵੀ ਬਣਾ ਸਕਦੇ ਹੋ, ਜਾਂ ਪੇੜੇ ਬਣਾਉਣੇ ਆ, ਪੇੜੇ ਵੀ ਬਣਾ ਸਕਦੇ ਹੋ। ਆਪਾਂ ਇਦਾਂ ਲੰਬੇ ਪੀਸਿਸ ਦੇ ਵਿੱਚ ਬਣਾਵਾਂਗੇ। ਇਸ ਤਰ੍ਹਾਂ ਸਾਈਡਾਂ ਤੋਂ ਆਪਾਂ ਇਦਾਂ ਇਹਨੂੰ ਪ੍ਰੈਸ ਕਰ ਦੇਵਾਂਗੇ ਤਾਂ ਕਿ ਵਧੀਆ ਸ਼ੇਪ ਇਹਦੀ ਆ ਜਾਵੇ। ਇਹ ਆਪਣੇ ਇਦਾਂ ਦੀ ਸ਼ੇਪ ਦੇ ਪੇੜੇ ਜਿਹੜੇ ਨਾਰੀਅਲ ਦੇ ਬਣ ਕੇ ਤਿਆਰ ਹੋ ਗਏ। ਇਹਨਾਂ ਨੂੰ 10 ਤੋਂ 15 ਮਿੰਟ, ਹੁਣ ਸਰਦੀ ਆ, ਘੱਟ ਟਾਈਮ ਲਈ, ਇਸ ਲਈ ਆਪਾਂ ਫ੍ਰਿਜ 'ਚ ਰੱਖ ਦੇਵਾਂਗੇ ਤਾਂ ਕਿ ਬਿਲਕੁਲ ਵਧੀਆ ਹੋ ਜਾਣ। ਜੇ ਤੁਸੀਂ ਲੱਡੂ ਬਣਾਉਣੇ ਹੋ ਜਾਂ ਕੋਈ ਹੋਰ ਸ਼ੇਪ ਬਣਾਉਣੇ ਹੋ ਗੋਲ, ਤਾਂ ਉਹਨਾਂ ਨੂੰ ਫ੍ਰਿਜ 'ਚ ਰੱਖਣ ਦੀ ਜ਼ਰੂਰਤ ਨਹੀਂ ਹੁੰਦੀ। ਇਹਨਾਂ ਨੂੰ ਥੋੜੀ ਜਿਹੀ ਜ਼ਰੂਰਤ ਹੈਗੀ, ਇਹਨਾਂ ਨੂੰ ਰੱਖ ਦੇਵਾਂਗੇ ਆਪਾਂ। ਤੇ ਬਾਅਦ 'ਚ ਇਹਦੇ ਤੇ ਕੋਈ ਵੀ ਤੁਸੀਂ ਡਰਾਈ ਫਰੂਟ ਪਾਉਣਾ ਜਾਂ ਫਿਰ ਕੋਈ ਵਰਕ ਲਗਾਉਣਾ, ਲਗਾ ਸਕਦੇ ਹੋ। ਸਾਰੇ ਰੋਲ ਆਪਾਂ ਫ੍ਰਿਜ ਦੇ ਵਿੱਚ ਸੈੱਟ ਕਰ ਲਏ ਸੀਗੇ। ਇਹਨਾਂ ਦੇ ਉੱਪਰ ਚਾਂਦੀ ਦਾ ਵਰਕ ਲਗਾ ਦੇਵਾਂਗੇ। ਤੁਸੀਂ ਕੋਈ ਵੀ ਚੀਜ਼ ਹੋਰ ਵੀ ਲਗਾਉਣੀ ਆ, ਉਹ ਵੀ ਲਗਾ ਸਕਦੇ ਹੋ। ਇਹਦੇ ਨਾਲ ਬਿਲਕੁਲ ਬਾਜ਼ਾਰ ਵਰਗੀ ਲੁੱਕ ਆਊਗੀ ਤੇ ਖਾਣ 'ਚ ਟੇਸਟੀ ਲੱਗਦੇ ਆ, ਦੇਖਣ 'ਚ ਤਾਂ ਪਿਆਰੇ ਲੱਗਣਗੇ ਹੀ ਤੁਹਾਨੂੰ। ਇਸ ਤਰ੍ਹਾਂ ਆਪਾਂ ਇਹਦੇ ਤੇ ਸੈੱਟ ਕਰ ਦੇਵਾਂਗੇ।
ਤਿਉਹਾਰ ਹੈ, ਦੀਵਾਲੀ ਹੈ ਜਾਂ ਕੁਛ ਵੀ ਹੈ, ਥੋੜ੍ਹੀ ਡੈਕੋਰੇਸ਼ਨ ਤੇ ਬਣਦੀ ਆ। ਆਪਾਂ ਇਹਨੂੰ ਡੈਕੋਰੇਟ ਕਰ ਲਵਾਂਗੇ ਥੋੜ੍ਹੀ ਚੈਰੀ ਦੇ ਨਾਲ। ਇਸ ਤਰ੍ਹਾਂ ਆਪਾਂ ਚੈਰੀ ਲਗਾ ਲਵਾਂਗੇ। ਇੱਕ ਤਾਂ ਦੇਖਣ 'ਚ ਸੋਹਣਾ ਲੱਗੂਗਾ ਤੇ ਚੀਜ਼ ਆ ਜਿਹੜੀ ਸੋਹਣੀ ਵੀ ਹੋਣੀ ਚਾਹੀਦੀ ਹੈ ਖਾਣ ਦੇ ਨਾਲ ਨਾਲ, ਇਕੱਲਾ ਸਵਾਦ ਹੀ ਨਹੀਂ ਹੈ। ਤੇ ਪਿਆਰਾ ਜਿਹਾ ਆਪਾਂ ਇਹਨੂੰ ਬਣਾ ਲੈਂਦੇ ਹਾਂ। ਇੱਦਾਂ ਹੀ ਆਪਾਂ ਸਾਰੇ ਬਣਾ ਲਵਾਂਗੇ। ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੁੰਦੀ ਹੈ, ਲਾਈਕ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ, ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। Thank you ਜੀ, ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਨਾਲ, ਨਵੀਂ ਵੀਡੀਓ ਦੇ ਨਾਲ।